ਗੱਲ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਡੱਬਵਾਲੀ ਪਸ਼ੂ ਮੰਡੀ ਤੇ। ਬਾਕੀ ਤੁਸੀਂ ਆਹ ਮੱਝ ਦੇਖੋ, ਆਪਾਂ ਮੱਝ ਦੀ ਡਿਟੇਲ ਵੀ ਲਵਾਂਗੇ, ਬਾਈ ਨਾਲ ਗੱਲਬਾਤ ਵੀ ਕਰਾਂਗੇ। ਤੇ ਤੁਸੀਂ ਥਣ ਚੈੱਕ ਕਰੋ ਮੱਝ ਦੇ, ਬਹੁਤ ਚੰਗੀ ਕੁਆਲਿਟੀ ਦੀ ਮੱਝ ਆ। ਥਣ ਲੇਵਾ ਪੂਰਾ ਐ ਠੁਕਮਾ ਗਾ, ਕੱਲੇ ਕੱਲੇ ਥਣ ਪਏ ਆ ਬਈ, ਤੁਸੀਂ ਚੈੱਕ ਕਰਿਓ ਇੱਕ ਵਾਰੀ। ਤੇ ਬਹੁਤ ਵਧੀਆ ਮੱਝ ਆ ਗਈ।
ਬਹੁਤ ਸੋਹਣੀ ਮੱਝ ਹੈ ਜੀ,
ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਆ ਪੂਰੀ ਡਿਟੇਲ।
ਲੇਵੇ ਦੀ ਬਹੁਤ ਚੰਗੀ ਮੱਝ ਹੈ। ਤੇ ਹੁਣ ਆਪਾਂ ਮੱਝ ਬਾਰੇ ਲਵਾਂਗੇ ਜਾਣਕਾਰੀ ਬਾਈ ਹੋਰਾਂ ਤੋਂ।
ਹਾਂ, ਕਿੰਨੇ ਦੀ? ਵਾਲੀ ਕਹਾਣੀ ਆ ਤੇ
ਲਾਈ ਜਾਂਦੇ ਮੁੱਲ ਯਾਰ, ਗੋਲਡੀ ਦੇਖਦਾ ਕਿਉਂ ਨਾ ਹੁੰਦਾ?
ਜ਼ਿਆਦੇ ਆ ਯਾਰ, ਦੇ ਨਹੀਂ ਹੁੰਨੇ ਅਜੇ ਤੱਕ ਨਹੀਂ ਵੇਚਦੇ ਪੂਰੀ ਵੀ ਆ ਯਾਰ ਜਿਵੇਂ।
ਸਾਡੇ ਮਈਆਂ ਵੀ ਦੇਖਿਆ ਕਰ ਯਾਰ ਤੂੰ। ਤੋਰਾਂ ਤੋਰ ਦੇ।
ਠੀਕ ਆ, ਲਾ ਦੇ, ਨਾ ਕਰ ਯਾਰ, ਲਾ ਦੇ, ਨਾ ਨਾ ਮੰਨ ਜਾ, ਸਹੀ ਠੀਕ ਲੈ, ਛੱਡ ਦੇ, ਮੈਂ ਕੱਚੀ ਕਰਨੀ ਚੱਲ, ਲਾ ਦੇ, ਆ ਜਾ ਯਾਰ, ਛੱਡ ਦੇ ਹੁਣ, ਕਸਰ ਨਹੀਂ ਮੈਂ ਛੱਡੀ ਤੇ ਨਾ ਯਾਰ, ਪੰਜ ਸੌ ਦਾ ਕੰਮ ਨਹੀਂ ਕੀਤਾ ਯਾਰ, ਛੱਡ ਦੇ ਹੁਣ, ਮੰਨ ਜਾ ਯਾਰ, ਨਾ ਯਾਰ, ਉਹ ਠੀਕ ਯਾਰ, ਉਹ ਠੀਕ ਆ ਯਾਰ, ਹੁਣ ਤੇਰੇ ਕੋਲ ਛੱਡ ਦੇ ਪੂਰਾ ਦਾ ਯਾਰ, ਉਹ ਯਾਰ ਸਾਈਡ ਤਾਂ ਇੱਕ ਤਾਂ ਯਾਰ ਛੱਡ ਦੇ ਯਾਰ, ਛੱਡ
ਦੁੱਧ ਬਾਲਾ, ਦੁੱਧ ਬਾਲਾ ਝੁੱਟ ਨਹੀਂ।
ਛੱਡ ਦੇ, ਨਾ ਕਰ, ਦੁੱਧ ਬਾਲੇ ਵਾਲੀ ਦੇਣੀ ਉਹਨੂੰ, ਘੱਟ ਵਾਲੀ ਤਾਂ ਨਹੀਂ ਦੇਣੀ ਅਗਲੇ ਨੂੰ।
ਹਾਂ, ਦੁੱਧ ਬਾਲਾ। ਪੁੱਛ ਪੱਕੀ ਆ, ਪੁੱਛ ਪੁੱਛ, ਮਜ਼ਾਕ ਨਾ।
ਕਿੰਨੇ ਤੂੰ ਵੀ ਜਮਾ ਹਾਂ ਵਾਲੀ ਕਹਾਣੀ ਕਿੰਨੇ ਦੀ?
ਹਾਂ, ਪੰਜ ਦੀ ਕਰਦੇ।
ਇਹਨੇ ਨਹੀਂ, ਪੰਜ ਨਹੀਂ ਲਾਉਣਾ, ਇਹ ਤਾਂ ਬੱਚਾ ਵੀ ਵੇਖ ਲੈ ਕਿਵੇਂ ਹੋਇਆ ਪਿਆ, ਇਹਦਾ ਤਾਂ ਉੱਲਣਾ ਲਾਈਆਂ ਹੋਇਆ ਪਿਆ, ਦਸ ਉੱਠਦਾ ਹੀ ਨਹੀਂ ਤਾਂ ਵਿਚਾਰਾ।
ਕਿੰਨੇ ਦੀ, ਕਿੰਨੇ ਦੀ ਲਾਊਗਾ? ਲੈ, ਬੱਚੇ ਨੂੰ ਕੀ ਹੋਇਆ? ਬੱਚੇ ਨੂੰ ਕੀ ਹੋਇਆ? ਉੱਠ ਉੱਠ ਨੂੰ ਕੀ ਹੁੰਦਾ?
ਜੀ ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਵੀਰਾ ਵਧੀਆ ਜੀ।
ਮੇਰਾਬੰਦੀ। ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ ਬਾਈ?
ਹਾਂ ਜੀ, ਇਹ ਫਤਿਹਾਬਾਦ।
ਫਤਿਹਾਬਾਦ 'ਚ।
ਹਾਂਜੀ,
ਠੀਕ ਹੈ। ਅੱਜ ਬਾਈ ਕੀ ਲੈ ਕੇ ਆਏ ਹੋ ਮੰਡੀ ਤੇ?
ਅਸੀਂ ਮੱਝਾਂ ਲਿਆਏ ਸੀ ਝੋਟੀਆਂ ਦੋ।
ਠੀਕ ਹੈ ਜੀ।
ਹਾਂ,
ਤੇ ਇੱਕ ਵਿਕ ਗਈ?
ਇੱਕ ਵੇਚਤੀ ਹੈ, ਹਾਂਜੀ।
ਕਿੰਨੇ ਦੀ ਵਿਕ ਗਈ ਜੀ ਉਹ?
ਉਹ ਵੇਚੀ ਆ ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ।
ਹਾਂਜੀ,
ਤੇ ਐਸ ਮੱਝ ਬਾਰੇ ਬਾਈ ਜੀ ਜਾਣਕਾਰੀ ਦਿਓ ਜੀ। ਮੱਝ ਬਾਰੇ ਦੱਸੋ ਵੀ ਕਿੰਨਵੇਂ ਸੂਏ ਹੈ ਜੀ ਇਹ?
ਇਹ ਦੂਜੇ ਸੂਈ ਹੈ ਜੀ, ਦੂਜੇ ਸੂਏ ਸੂਈ ਹੈ, ਤੇਰਾਂ ਕਿਲੋ ਦੁੱਧ ਤਿਆਰ ਹੈ ਹੁਣ।
ਠੀਕ ਹੈ ਜੀ। ਹੁਣ ਇਸ ਟਾਈਮ ਤੇਰਾਂ ਕਿਲੋ ਦੁੱਧ ਬਿਲਕੁਲ ਤਿਆਰ ਹੈ।
ਹਾਂਜੀ,
ਦੋਸਤੋ, ਦੂਜੇ ਸੂਏ ਮੱਝ ਹੈਗੀ, ਜਿਵੇਂ ਵੀਰ ਹੋਰਾਂ ਨੇ ਦੱਸਿਆ ਹੈਗਾ, ਤੇ ਤੇਰਾਂ ਕਿਲੋ ਦੁੱਧ ਬਿਲਕੁਲ ਤਿਆਰ ਹੈ ਇਹ। ਤੇ ਮਗਰ ਬਾਈ ਜੀ ਬੱਚਾ ਕੀ ਹੈ?
ਕੱਟੀ ਹੈ ਜੀ।
ਮਾੜਾ ਦਿਖਾ ਸਕਦੇ ਹੋ ਜੀ ਕੱਟੀ?
ਹਾਂਜੀ,
ਦੇਖੋ ਦੋਸਤੋ, ਬਹੁਤ ਸੋਹਣਾ ਬੱਚਾ ਹੈਗਾ ਮੱਝ ਦਾ, ਤੇ ਕੱਟੀ ਹੈ ਜੀ ਮਗਰ, ਤੇ ਬਹੁਤ ਵਧੀਆ ਆਊਟਰ ਲੁੱਕ ਹੈਗੀ, ਦੁੱਧ ਵੀ ਬਹੁਤ ਸੋਹਣਾ ਹੈਗਾ ਇਹਦਾ। ਬਾਈ ਜੀ ਰੇਟ ਕੀ ਹੈ ਮੱਝ ਦਾ?
ਮੁੱਲ ਤਾਂ ਇੱਕ ਦਸ ਕਰਦੇ ਆ ਜੀ,
ਠੀਕ ਹੈ ਜੀ।
ਬਾਕੀ ਮੌਕੇ ਤੇ ਹਾਂ ਜੋ।
ਮੌਕੇ ਤੇ ਤੁਸੀਂ ਮਾਨ ਤਾਨ ਕਰ ਦੋਗੇ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਦੇਖੋ ਦੋਸਤੋ, ਬਹੁਤ ਸੋਹਣੀ।
ਬਹੁਤ ਹੀ ਵਧੀਆ ਕੁਆਲਿਟੀ ਦੀ ਝੋਟੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਥਣਾ ਥੁਣਾ ਦੀ ਬਾਈ ਜੀ ਪੂਰੀ ਭਰੀ ਆ,
ਆਓ ਸੋਨੇ ਵਰਗੇ, ਬਹੁਤ ਸੋਨੇ ਵਰਗੇ, ਬੜੀ ਖਰੀ ਹੈ।
ਸੀਲ ਹੈ ਬਾਈ ਪੂਰੀ ਮੱਝ।
ਆਓ
ਲਓ ਵੀ ਦੋਸਤੋ, ਬਹੁਤ ਹੀ ਵਧੀਆ ਮੱਝ ਆ ਤੇ ਬਾਕੀ ਬਾਈ ਕੀ ਰੇਟ ਮੁੱਲ ਦੱਸ ਹੀ ਦਿੱਤਾ ਤੇ ਬਾਕੀ ਆਪਣੇ ਚੈਨਲ ਨਾਲ ਜੁੜੇ ਰਹਿਣ ਲਈ ਸ਼ੇਅਰ ਸਬਸਕ੍ਰਾਈਬਰ ਜ਼ਰੂਰ ਕਰਿਓ।
ਅੱਜ ਤਾਂ ਠੀਕ ਹੈ ਗਾਹਕੀ ਬਹੁਤ ਵਧੀਆ
ਠੀਕ ਹੈ। ਤੇ ਜਿਹੜੇ ਤੁਸੀਂ ਮੰਨ ਕੇ ਚੱਲੋ, ਠੀਕ ਹੈ ਜੀ,
ਆ। ਹੁਣ ਤਾਂ ਪਹਿਲਾਂ ਕੁਛ ਮੰਦਾ ਸੀ, ਹੁਣ ਵਧੀਆ ਰੇਟ ਹੈ ਜੀ।
ਹੁਣ ਵਧੀਆ ਰੇਟ ਚੱਲ ਪਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਥੋਂ ਬਈ ਤੁਸੀਂ ਇਕੱਲੇ ਵੇਚਣ ਹੀ ਆਉਣੇ ਹੋ ਕਿ ਲੈ ਵੀ ਜਾਂਦੇ ਹੋਗੇ?
ਅਸੀਂ ਲੈ ਵੀ ਜਾਂਦੇ ਹਾਂ, ਵੇਚ ਵੀ ਦਿੰਦੇ ਹਾਂ, ਅਸੀਂ ਦਵਾ ਵੀ ਦਿੰਦੇ ਹਾਂ ਮਾਲ।
ਠੀਕ ਹੈ।
ਹਾਂਜੀ।
ਵੀ ਜੇ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਜਾਨਵਰ ਲੈਣਾ ਤੁਸੀਂ ਦਵਾ ਵੀ ਦਿੰਦੇ ਹੋ।
ਲੈਣੀ ਹੋਵੇ ਹਾਂ, ਘਰੇ ਘਰੇ ਵੀ ਸੇਲ ਕਰਦੇ ਹਾਂ ਜੀ, ਇੱਥੇ ਵੀ ਮੰਡੀ ਦੇ ਵਿੱਚ।
ਠੀਕ ਹੈ, ਘਰੇ ਫਾਰਮ ਹੈ ਜੀ ਆਪਣਾ?
ਹਾਂ ਹਾਂ, ਵਧੀਆ ਵਧੀਆ ਸੇਲ ਕਰਦੇ ਹਾਂ। ਕੋਈ ਗਾਹਕ ਆਵੇ, ਨੰਬਰ ਆਪਣਾ ਲੈ ਲਓ,
ਠੀਕ ਹੈ ਜੀ। ਦੋਸਤੋ, ਵੀਰ ਹੋਰ ਜਿਵੇਂ ਦੱਸ ਰਹੇ ਆ ਕਿ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਕੋਈ ਜਾਨਵਰ ਲੈਣਾ ਹੈਗਾ ਤਾਂ ਅਸੀਂ ਘਰੇ ਵੀ ਆਪਣੇ ਪਸ਼ੂ ਰੱਖੇ ਹੋਏ ਨੇ, ਵੇਚ ਵੀ ਦਿੰਦੇ ਹੈਗੇ। ਤੇ ਜੇ ਕੋਈ ਭਾਅ ਨਾਲ ਪਸ਼ੂ ਮਿਲਦਾ ਤਾਂ ਉਹ ਆਪਾਂ ਖਰੀਦ ਵੀ ਲੈਂਦੇ ਹਾਂ। ਤੇ ਜੇ ਕਿਸੇ ਨੇ ਕੋਈ ਮੱਝ ਵਗੈਰਾ ਜਾਂ ਕੋਈ ਹੋਰ ਜਾਨਵਰ ਲੈਣਾ ਵੀ ਹੋਵੇ ਤਾਂ ਬਾਈ ਜੀ ਕਹਿੰਦੇ ਵੀ ਅਸੀਂ ਦਵਾ ਵੀ ਦਿੰਦੇ ਆਂਗੇ।
ਤੇ ਬਾਕੀ ਬਾਈ ਜੀ ਡੱਬਵਾਲੀ ਮੰਡੀ ਤੇ ਆਉਂਦੇ ਹੀ ਹੁੰਦੇ ਆ ਇਹ, ਤੇ ਤੁਸੀਂ ਗੱਲਬਾਤ ਕਰ ਸਕਦੇ ਹੋ।
ਨੰਬਰ ਲਾ ਦਿਓ ਜੀ।